ਪ੍ਰਤਾਪ ਸਿੰਘ ਵਡਾਲਾ ਆਏ ਸਾਡੇ ਨਾਲ ਨੇ, ਗੱਲ ਕਰਨੇ ਆ। ਵਡਾਲਾ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਮਾਘੀ ਦੀ ਕਾਨਫਰੰਸ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਜਿਹੜੇ ਆਦੇਸ਼ ਹੋਏ ਨੇ ਉਹਨਾਂ ਨੂੰ ਚੈਲੰਜ ਕਿਹਾ ਜਾ ਸਕਦਾ, ਚੈਲੰਜ ਕੀਤਾ ਗਿਆ, ਕਿਆ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਨੂੰ ਨਹੀਂ ਮੰਨਦੇ ਅਕਾਲੀ ਦਲ?
ਦੇਖੋ, ਸਾਰੀਆਂ ਪੰਥਕ ਧਿਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਹਰ ਪੰਥ ਦਰਦੀ ਨੂੰ, ਗੁਰਸਿੱਖ ਨੂੰ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਮੰਨਣੇ ਚਾਹੀਦੇ ਆ। ਜੋ ਮਾਘੀ ਮੇਲੇ ਦੀ, ਜੋੜ ਮੇਲੇ ਦੀ ਸ਼ਹੀਦੀ, ਜਿਹੜਾ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਆ, ਉਸ ਅਸਥਾਨ ਤੇ ਜੋ ਉਥੋਂ ਗੱਲਾਂ ਆਖੀਆਂ ਗਈਆਂ ਨੇ, ਇਹ ਕਹਿ ਸਕਦੇ ਆ ਹੁਕਮਨਾਮਿਆਂ ਨੂੰ ਲੈ ਕੇ ਜਨਤਕ ਤੌਰ ਤੇ ਐਦਾਂ ਦੀ ਕੋਈ ਗੱਲ ਨਹੀਂ ਆਖਣੀ ਚਾਹੀਦੀ। ਜੇ ਇਸ ਗੱਲ ਦੇ ਨਾਲ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਤੇ ਕਿੰਤੂ ਪਰੰਤੂ ਕੋਈ ਕਰਨ ਦਾ ਮੌਕਾ ਮਿਲੇ ਜਾਂ ਸਾਡੀ ਉਸ ਮਹਾਨ ਸੰਸਥਾ ਨੂੰ ਕਿਸੇ ਕਿਸਮ ਦੀ ਕੋਈ ਢਾਹ ਲੱਗ ਸਕੇ, ਇਹ ਨਹੀਂ ਚਾਹੀਦਾ ਸੀਗਾ।
ਵਡਾਲਾ ਸਾਹਿਬ, ਜਿਸ ਤਰ੍ਹਾਂ ਕਿਹਾ ਜਾਂਦਾ ਸੀਗਾ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਦੇ ਔਰ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਨੂੰ ਟਿੱਚ ਜਾਣਦੀ ਹੈ, ਕਿਆ ਕੱਲ ਦੇ ਫੈਸਲੇ ਨੂੰ ਤੁਸੀਂ ਸਮਝਦੇ ਹੋ ਕਿ ਇਹ ਉਹੀ ਚੀਜ਼ ਹੈ ਜਿਹੜੀ ਆਮ ਲੋਕ ਸਮਝਦੇ ਸੀਗੇ ਕਿ ਟਿੱਚ ਨਹੀਂ ਜਾਣਦੇ?
ਕੋਈ ਐਸੀ ਗੱਲ ਨਹੀਂ ਜੀ, ਇਹ ਬਿਲਕੁਲ ਗਲਤ ਆ ਕਿ ਕੋਈ ਸ਼੍ਰੋਮਣੀ ਅਕਾਲੀ ਦਲ ਅਕਾਲ ਤਖ਼ਤ ਦੇ ਸਾਹਿਬ ਦੇ ਫੈਸਲੇ ਨੂੰ ਟਿੱਚ ਨਹੀਂ ਸਮਝਦੇ। ਬਿਲਕੁਲ ਸਮਝਦੇ ਆ, ਸਮਝਣੇ ਪੈਣਗੇ ਤੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣਗੇ, ਇਹ ਤੁਹਾਡੇ ਸਾਹਮਣੇ ਆ ਜਾਣਾ ਆ।
ਵਡਾਲਾ ਸਾਹਿਬ, ਲੇਕਿਨ ਫਿਰ ਵੀ ਅਕਾਲੀ ਦਲ ਧੜਿਆਂ 'ਚ ਵੰਡ ਗਿਆ, ਨਵਾਂ ਅਕਾਲੀ ਦਲ ਇੱਕ ਹੋਰ ਮਾਘੀ ਵਾਲੇ ਦਿਨ ਤਿਆਰ ਹੋਇਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੱਤ ਮੈਂਬਰੀ ਸੱਤ ਮੈਂ
ਦੇਖੋ, ਤਾਂ ਆਪਾਂ ਇੱਕ ਲੋਕਤੰਤਰਿਕ ਦੇਸ਼ ਵਿੱਚ ਸਾਰੇ ਆਪਣਾ ਜਿਹੜਾ ਜ਼ਿੰਦਗੀ ਬਤੀਤ ਕਰ ਰਹੇ ਆ, ਡੈਮੋਕ੍ਰੇਸੀ ਆ, ਹਰ ਇੱਕ ਨੂੰ ਅਧਿਕਾਰ ਹੈਗਾ ਆ। ਜਿਹਨੇ ਕੋਈ ਆਪਣੀ ਜਥੇਬੰਦੀ ਬਣਾਉਣੀ ਆ ਜਾਂ ਕੋਈ ਉਹਨੇ ਲਹਿਰ ਸ਼ੁਰੂ ਕਰਨੀ ਆ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਇਹ ਸਾਰੀਆਂ ਗੱਲਾਂ ਤਾਂ ਹੋ ਰਹੀਆਂ ਕਰਕੇ ਪੰਥਕ ਸਫਾਂ 'ਚ ਬਹੁਤ ਵੱਡਾ ਖਲਾਅ ਆ, ਬੜੀ ਵੱਡੀ ਵੈਕਿਊਮ ਆ। ਇਹ ਵੈਕਿਊਮ ਨੂੰ ਕੌਣ ਭਰਦਾ, ਸਮਾਂ ਦੱਸੂਗਾ। ਗੁਰੂ ਸਾਹਿਬ ਦੇ ਆਪਣੇ ਸਥਾਨ ਦੇ ਸਾਹਮਣੇ ਖੜੇ ਆ। ਅਸੀਂ ਚਾਹੁੰਦੇ ਹਾਂ ਸਮੁੱਚੇ ਪੰਥ ਵਿੱਚ ਏਕਤਾ ਹੋਵੇ, ਸਾਰੇ ਪੰਥਕ ਆਗੂ ਜਿੰਨੇ ਵੀ ਧੜੇ ਨੇ ਜਾਂ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰੇ ਇਕੱਠੇ ਹੋ ਕੇ ਕੰਮ ਕਰਨ, ਇੱਕ ਪਲੇਟਫਾਰਮ ਤੇ ਆ ਕੇ ਇੱਕ ਇੱਕ ਆਪਣਾ ਪ੍ਰੋਗਰਾਮ ਤੈਅ ਕਰ ਲੈਣ, ਜਿਹੜਾ ਪ੍ਰੋਗਰਾਮ ਪੰਥ ਵਾਸਤੇ, ਪੰਜਾਬ ਵਾਸਤੇ ਤੇ ਪੰਜਾਬੀਅਤ ਵਾਸਤੇ ਜਿਹੜਾ ਆਪਣੇ ਫਾਇਦੇਮੰਦ ਆ, ਜਿਹੜਾ ਪੰਜਾਬ ਦਾ ਭਲਾ ਕਰੂਗਾ।
ਵਡਾਲਾ ਸਾਹਿਬ, ਸੱਤ ਮੈਂਬਰੀ ਕਮੇਟੀ ਦਾ ਗਠਨ ਹੋਇਆ ਸੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਉੱਤੋਂ, ਉਹ ਅੱਜ ਵੀ ਉੱਥੇ ਦੀ ਉੱਥੇ ਹੀ ਹੈ। ਪੰਜ ਮੈਂਬਰ ਉਹਦੇ ਫੇਰ ਵੀ ਹਜੇ ਆਨਾਕਾਨੀ ਕਰ ਰਹੇ, ਸ਼ਾਇਦ ਕਿ ਉਹ ਛੱਡ ਕੇ ਚਲੇ ਜਾਣ, ਇਸ ਤਰ੍ਹਾਂ ਦੀ ਕੋਈ ਗੱਲ ਹੈ ਜੀ?
ਦੇਖੋ, ਕੋਈ ਪੰਜ ਮੈਂਬਰ ਆਨਾਕਾਨੀ ਨਹੀਂ ਕਰ ਰਹੇ। ਅਸੀਂ ਇਸ ਮਸਲੇ ਨੂੰ ਲੈ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲਣ ਆਏ ਆ ਤੇ ਸਾਰੀ ਸੱਤ ਮੈਂਬਰੀ ਕਮੇਟੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਤੇ ਪਾਬੰਦ ਆ। Thank you.
So Gurpratap Singh Wadala, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਸਭਾ ਲਹਿਰ ਦੇ ਕਨਵੀਨਰ ਸਨ, ਜਿਹੜੇ ਕਿ ਹੁਣ ਉਹਨਾਂ ਨੇ ਚਾਹੇ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਹੈ ਔਰ ਮੁੜ ਸੁਰਜੀਤ ਕਰਨ ਲਈ ਅਕਾਲੀ ਦਲ ਨੂੰ ਦੁਬਾਰਾ ਕਾਰਵਾਈਆਂ ਚੱਲ ਰਹੀਆਂ ਨੇ, ਮਗਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮ ਹੋਇਆ ਸੀਗਾ ਉਹਦੇ ਵਿੱਚ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀਗੀ, ਜਿਹਦੇ ਵਿੱਚ ਜਿਸ ਨੂੰ ਇਹ ਹੁਕਮ ਹੋਏ ਸਨ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤ ਕਰਨ ਦੇ ਲਈ ਉਹਦੀ ਭਰਤੀ ਜਿਹੜੀ ਹੈ, ਛੇ ਮਹੀਨੇ ਦਾ ਸਮੇਂ ਦਿੱਤਾ ਸੀਗਾ, ਮੁੜ ਭਰਤੀ ਕੀਤੀ ਜਾਏ ਔਰ ਅਹੁਦੇਦਾਰੀਆਂ ਜਿਨ੍ਹਾਂ ਨੂੰ ਦਿੱਤੀਆਂ ਜਾਣੀਆਂ ਨੇ ਉਹ ਉਸ ਨੂੰ ਤੈਅ ਕਰੇ। ਸੋ ਇਹ ਹੁਣ ਤੱਕ, ਕਿਉਂਕਿ ਦੋ ਦਸੰਬਰ ਨੂੰ ਇਹ ਹੁਕਮ ਹੋਏ ਸੀਗੇ, ਮਗਰ ਅੱਜ ਸੋਲਾਂ ਜਨਵਰੀ ਦਾ ਦਿਨ ਹੈ, ਸੋ ਇਸ ਗੱਲ ਨੂੰ ਡੇਢ ਮਹੀਨੇ ਤੋਂ ਵੱਧ ਦਾ ਸਮੇਂ ਹੋ ਗਿਆ ਹੈ, ਉਹ ਇਨ ਬਿਨ ਪੂਰੀਆਂ ਨਹੀਂ ਹੋ ਸਕੀਆਂ। ਸੋ ਹੁਣ ਜਿਹੜਾ ਅਸੀਂ ਬਾਗੀ ਧੜਾ ਕਹਿ ਸਕਦੇ ਹਾਂ, ਜਿਹੜਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸੀਗੀ, ਉਹਦੇ ਮੈਂਬਰ ਜਿਹੜੇ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਬਾਬਤ ਮਿਲਣ ਲਈ ਆ ਰਹੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।